ਸਾਹਮਣੇ ਦੀਪ ਦਬੁਰਜੀ ਵਾਲਾ, ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਖੇਡਣ ਵਾਲਾ ਨੌਜਵਾਨ।
ਟੱਕਰ ਮਾੜੀ ਕੰਬੋਕੇ ਦੀ ਧਰਤੀ ਸਾਨਾਂ ਦੇ ਭੈ ਟੱਕਰ ਫੇਰ ਬਾਜੇ ਖਾਨੇ ਵਾਲਾ ਤੇ ਲੋ ਸਭਰਾਵਾਂ ਵਾਲਾ ਇਹ ਮੱਲ ਚੋਟੀ ਦੇ ਆ ਉਖਰ ਦੇ ਪੈਰ ਤੇ ਨੰਬਰ ਏਕਮ ਫਤਾਪੁਰੀਆ ਲੱਗ ਗਿਆ ਪੱਟਾਂ ਨੂੰ, ਪੱਟ ਭਰ ਲਿਆ ਇਹ ਏਕਮ ਤੇ ਸੁੱਖੀ ਆ।
ਰੇਡਰ ਦਾ ਵਧੀਆ ਗੱਡੀ ਦਾ ਡੱਕ ਖੁੱਲੀ ਤੋਂ ਪਤਾ ਲੱਗ ਜਾਂਦਾ ਘਰ ਦੀ ਗੱਡੀ ਦਾ। 21 ਹੁਣ ਆਰ ਦਬੁਰਜੀ ਵਾਲੇ ਦੀਪ ਦੀ ਟੀਮ ਦੇ ਨੰਬਰ ਨੇ, ਸ਼ੇਰਗੜ੍ਹ ਦੀ ਟੀਮ ਦੇ ਨੰਬਰ ਨੇ, ਗੌਰਵ ਚੀਮੇ ਹੋਣਾ ਦੀ ਟੀਮ ਦੇ ਨੰਬਰ ਨੇ 23.5। ਡੇਢ ਕੁ ਨੰਬਰ ਦਾ ਫਰਕ ਹੈ, 19-21 ਦਾ ਫਰਕ ਹੈ। ਜਿਵੇਂ ਅਣਖੀਲਾ ਕਹਿੰਦਾ ਹੁੰਦਾ ਵੀ ਕਹਿ ਦਿਨ ਹੋ ਗਏ ਬਹੂ ਆਈ ਨੂੰ, ਅੱਜ ਦਾ ਪਾ ਕੇ 19 ਹੈ, ਖਿੱਚ ਕੇ ਬਹੂ ਦਾ ਲੀੜਾ ਪਾੜਦਾ, ਚੌਂ ਆਨਿਆਂ ਦੀ ਚੁੰਨੀ ਹੈ। 26 ਅਕਤੂਬਰ ਨੂੰ ਮਾਝੇ ਦੀ ਧਰਤੀ ਤੇ ਵੱਡਾ ਕਬੱਡੀ ਕੱਪ, ਕਬੱਡੀ ਦੇ ਸਟਾਰ ਪਹਿਲਵਾਨ ਮੋਹਨ ਸਿੰਘ ਧਾਲੀਵਾਲ USA ਨੇ ਆਪਣੇ ਸਮੇਂ ਦੇ ਵਿੱਚ ਆਪਣੀ ਖੇਡ ਦਾ ਲੋਹਾ ਬਣਵਾਇਆ ਤੇ ਗੁਰਜੰਟ USA, Gurnek Dhaliwal USA, Prabh sarpanch ਹੁਣੀ ਖੁੱਲੇ ਸੱਦੇ ਪੱਤਰ ਲਾ ਰਹੇ ਨੇ। ਵੱਡੇ ਮੱਲ ਪੁੱਜਣੇ ਮੇਰੇ ਮਿੱਤਰੋ।
26 ਅਕਤੂਬਰ ਆਹ ਲਾਡੀ ਸਭਰਾਣਾ ਵਾਲਾ ਤੇਰੇ ਗਵਾਂਢ ਪਿੰਡ ਰੌਣਕਾਂ ਬਹਾਰਾਂ ਲੱਗਣਗੀਆਂ। ਡਾਕਟਰ ਮਹਿੰਦੀਆਂ ਵਾਲੇ ਨੇ ਕੋਸ਼ਿਸ਼ ਕੀਤੀ ਹੈ। 26 ਅਕਤੂਬਰ ਧਾਲੀਵਾਲ ਅਫਸਰ ਫਿਰਨ ਦਫ਼ਤਰੀ ਭੱਜੇ, ਲੈ ਜਜ਼ਬਾ ਗੈਰਤ ਦਾ, ਦੋਵੇਂ ਆ ਗਏ ਮਰਦ ਸ਼ਿਕਾਰੀ। 31 ਅਕਤੂਬਰ ਨੂੰ ਇੰਦਰਾ ਮੌਤ ਦੀ ਗੱਡੀ
ਮੌਤ ਦੀ ਗੱਡੀ ਚਾੜੀ 31 ਅਕਤੂਬਰ ਨੂੰ ਇੰਦਰਾ ਮੌਤ ਦੀ ਗੱਡੀ ਚਾੜੀ।
ਸਾਡੇ ਮਿੰਟੂ ਰੋਹੀ ਵਾਲਾ ਵੀਰ ਤੇ ਘੁੱਕ ਵੀਰ ਕਹਿੰਦੇ ਮਾੜੀ ਕੰਬੋਕੇ ਵਾਲੇ ਫਰੰਦੀਪੁਰੀਏ ਗੋਪੀ ਦਾ ਪਰ ਜੱਫਾ 1000 ਦਾ ਹੋਵੇਗਾ, ਪਰ ਹਰਪਾਲ ਕਾਹਲਵਾਂ ਵਾਲੇ ਨੇ ਟਰਾਈ ਕੀਤੀ ਹੈ, ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੈ ਵੀ ਨਿਸ਼ਾਨ ਸਿੰਘ ਜਸ਼ਨ ਆ ਗਿਆ ਬੋਲਿਆਂ ਵਾਲਾ।
ਲਾ ਪੂਲਿਆਂ ਵਾਲਾ ਜਸ਼ਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਅਰੋ ਤੇਰੀ ਪੈਂਦੇ ਜਦੋਂ ਪੇਚੇ ਸੋਹਣਿਆ, ਓਏ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਧਬਕਾ ਬਗਾਨੇ ਪੁੱਤ ਦਾ ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਲਓ ਸਾਹਮਣੇ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ ਮੇਰੇ ਮਿੱਤਰੋ, ਹਟ ਜਾਓ ਪਾਸੇ, ਹਟ ਜਾਓ ਪਾਸੇ। ਇਹ ਲੱਗਿਆ ਪਿਆ ਜ਼ੋਰ, ਓਏ ਮਾਰੋ ਤਾੜਾ ਜਸ਼ਨ ਦੇ ਨਾਂ ਤੇ।
ਕਬੱਡੀ ਪਾ ਰਿਹਾ ਹੈ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਚੜ੍ਹਦੀ ਕਲਾ ਦੇ ਲਈ, ਖਾਲਸਾ ਜੀ ਦੀ ਚੜ੍ਹਦੀ ਕਲਾ ਦੇ ਲਈ ਵੀਰਾਂ ਨੇ ਬਹੁਤ ਵੱਡੇ ਪਿਆਰ, ਵੱਡੇ ਆਸ਼ੀਰਵਾਦ ਭੇਜੇ ਹੈ। ਜੁੜ ਜੀਏ ਫੇਰ ਲੱਗਿਆ ਪਿੰਡਿਆਂ ਦੇ ਨਾਲ ਗੋਸ਼ੇ ਦੀ ਕਬੱਡੀ ਹੈ। ਹਰਪਾਲ ਕਾਹਲਵਾਂ ਵਾਲਾ ਸ਼੍ਰੀ ਖਡੂਰ ਸਾਹਿਬ ਦੀ
ਬੰਦ ਲਈ ਤਿਆਰ ਬਰ ਤਿਆਰ ਹੈ। ਡਾਕਟਰਾਂ ਹੋ ਜੇ ਮੂਹਰੇ ਤੇ ਗੱਲ ਬਣ ਜਾਣੀ ਹੈ। ਡਾਕਟਰਾਂ ਜੇ ਤੂੰ ਲੱਗ ਗਿਆ ਤੇ ਮੇਲਾ ਬਣ ਜਾਣਾ, ਹੋ ਜਾ ਮੂਹਰੇ। ਉੱਚਾ ਲੰਮਾ ਗੱਭਰੂ ਹੈ, ਐ ਲੱਗਦਾ ਜਿਵੇਂ ਰੱਬ ਨੇ ਦੋ ਬੰਦੇ ਜੋੜੇ ਨੇ।
ਇਹ ਸੰਦੀਪ ਬਾਜੇ ਖਾਨੇ ਵਾਲਾ, ਹਰਜੀਤ ਬਾਜਾ ਖਾਨਾ, ਇਹ ਨੌਜਵਾਨ ਸੰਦੀਪ ਬਾਜੇ ਖਾਨੇ ਦੀ ਧਰਤੀ ਦਾ, ਪਰ ਦਇਆ ਸਿੰਘ ਇਹ ਸਾਰਗੜਾ ਪਿੰਡ ਹੰਡਿਆਂ ਦੇ ਕੋਲ ਮੁਕਾਬਲਾ ਸਖਤ।
ਓਏ ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ ਪੁੱਤ ਸਰਦਾਰਾਂ ਦੇ। ਸੁੱਖੀ ਸੁੱਖੀ ਸੁੱਖੀ
ਪੱਟਾਂ ਤੇ ਪੱਟਾਂ ਤੇ ਪੱਟਾਂ ਤੇ ਪੱਟਾਂ ਤੇ ਪੱਟਾਂ ਤੇ ਥਾਪੀਆਂ, ਪੱਟਾਂ ਤੇ ਥਾਪੀਆਂ, ਦੁਨੀਆ ਤੇ ਰੌਲਾ ਰੱਪਾ, ਸੰਗਤ ਖੁਸ਼, ਰੱਬ ਖੁਸ਼। ਇਹ ਆ ਫਰੰਦੀਪੁਰੀਆ ਟੱਕਰ ਟੱਕਰ, ਮਾੜੀ ਕੰਬੋਕੇ ਦੀ ਧਰਤੀ, ਸਾਨਾਂ ਦੇ ਪੈਰ ਲੱਗਿਆ ਯੋ।
ਆ ਆ ਆ ਆ ਆ ਸਵਾਦ, ਆ ਸਵਾਦ। ਹੁਣ ਬਣੀਆਂ ਜੋੜੀਆਂ, ਹੁਣ ਬਣੀਆਂ ਜੋੜੀਆਂ, ਜੋੜੀਆਂ ਕਿਸਾਨ, ਹੁਣ ਬਣੀਆਂ ਜੋੜੀਆਂ ਕਿਸਾਨ।
ਆ ਆਏ ਹੋ ਮੇਰੇ ਰੱਬਾ, ਫਰੰਦੀਪੁਰੀਆ ਸੁੱਖੀ ਸੁੱਖੀ
ਇੱਕੋ ਜਿਹੇ ਮਨ ਆਹ ਲੱਗਦਾ।
ਸੁੱਖੀ ਜੋੜ ਗਿਆ। ਪਰ ਪਿਆਰੀ ਸਾਧ ਸੰਗਤ ਜੀ, ਉਹ ਟੱਕਰ ਕਿਵੇਂ ਦੀ ਲੱਗੀ? ਇੱਕ ਵਾਰੀ ਜ਼ੋਰਦਾਰ ਤਾੜੀਆਂ।
ਨੰਬਰ ਸੁੱਖੀ ਮੋੜ ਗਿਆ, ਨੰਬਰ ਸੁੱਖੀ ਜੋੜ ਗਿਆ।
ਪਰ ਫਰੰਦੀਪੁਰੀਆ ਜੱਟਾ, ਤੇਰੀ ਲੰਮੀ ਉਮਰ ਬਖਸ਼ੇ ਵੀ ਜਵਾਨਾ, ਆਹ ਮੇਲੇ ਬਣਾ ਦਿੰਦਾ ਸਾਡਾ ਜੱਟ ਫਰੰਦੀਪੁਰੀਆ, ਜਿਉਂਦਾ ਰਹਿ।
ਤੇ ਕੰਬੋ ਕਿਆ
ਲੈ ਵੀ ਛੋਟੇ ਵੀਰ ਦੀਪ ਦੀ ਕਬੱਡੀ ਹੈ।
ਲਓ ਸਾਹਮਣੇ ਦੀਪ ਦਬੁਰਜੀ ਵਾਲਾ, ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਖੇਡਣ ਵਾਲਾ ਨੌਜਵਾਨ, ਐਨ ਉਂਗਲ ਖੜੀ ਕਰ।
Majha ਕਬੱਡੀ ਕਲੱਬ ਦੇ ਸਾਡਾ ਜਸਵਿੰਦਰ ਕਲਸੀ ਵੀਰ, ਬੜਾ ਪਿਆਰ ਹੈ। ਮੇਰੇ ਖਿਆਲ ਹੋ ਸਕਦਾ ਜਸਵਿੰਦਰ ਸਾਡਾ ਭਰਾ ਉਹ ਵੀ ਜ਼ਰੂਰ ਉਚੇਚੇ ਤੌਰ ਤੇ ਆਇਆ ਹੋਵੇ। ਪਰ ਸਾਹਮਣੇ ਜੀਵਨ ਦੀ ਰੇਡ ਹੈ, ਲਓ ਉਖੜ ਦੇ ਪੈਰ ਦੇ ਸਾਹਮਣੇ ਪੁਆਇੰਟ ਰੇਡਰ ਦੇ
ਮੇਲਾ ਓਕੇ ਹੈ, ਮੇਲਾ ਕਹਿ ਸਕਦੇ ਵੀ
ਰੇਡ ਤੇ ਨਿਸ਼ਾਨ ਆ ਗਿਆ ਫੇਰ ਉੱਥੇ।
ਲੈ। ਸਾਹਮਣੇ ਨਵੂ ਚੀਮਿਆਂ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਦੁਆਬੇ ਦਾ ਇਲਾਕਾ, ਕੌਣ ਬੱਲੇ ਬੱਲੇ ਕਰਵਾਵੇਗਾ? ਆਇਆ ਪ੍ਰੀਤਾ, ਗਿਆ ਪ੍ਰੀਤਾ, ਲੱਗੀ ਕੋਈ ਤੋੜ ਆ ਕੌਡੀ ਦੇ ਕਪੂਰਥਲਾ ਜੀਜਾ ਕੋਈ ਤੋੜ ਆ। ਪਰ ਸਾਹਮਣੇ ਕੌਣ ਹੈ? ਇਹ ਕਾਲਵਾ ਹਰਪਾਲ। ਓਏ ਡਾ ਗਿਆ, ਬਹਿ ਗਿਆ। ਇੱਕ ਦੇ ਦੀ ਵਾਹ ਬਾਲਣ ਵਾਲੀ ਗੱਲ ਹੈ। ਓਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਮਾਰੋ ਤਾੜਾ ਇੱਕ ਵਾਰੀ ਹਰਪਾਲ ਦੇ ਨਾਂ ਤੇ। ਗਿਆਨ ਲਾਈਟਡ ਸੌ ਦਾ ਚੇਚੇ ਤੌਰ ਤੇ ਧੰਨਵਾਦ ਹੈ। ਗਿਆਨ ਖੋਲ ਭਰਾ ਬਣ ਕੇ
ਕੈਨੇਡਾ ਤੋਂ ਕਹਿੰਦੇ ਹੋਣੇ ਕਿ ਅੱਜ ਤਾਂ ਫਾਇਦਾ ਫਾਇਦਾ ਹੋ ਗਈ ਹੈ ਮੇਰੇ ਮਿੱਤਰੋ। ਲਓ ਸਾਹਮਣੇ ਟੱਕਰ ਫੇਰ ਬਾਜੇ ਖਾਨੇ ਵਾਲਾ ਤੇ ਲਓ ਸਭਰਾਵਾਂ ਵਾਲਾ, ਇਹ ਮੱਲ ਚੋਟੀ ਦੇ ਆ ਉਖੜ ਦੇ ਪੈਰ ਤੇ ਨੰਬਰ ਰੇਡਰ ਦਾ। ਜੋਗੇ ਵਾਲੀਏ ਹੋਠਾ ਮੂਰੇ ਤੇ ਕਹਿ ਦਈਏ ਨਿਸ਼ਾਨ ਏਕਮ ਨੂੰ ਕਿ ਸਿੰਘ ਫਸਾਉਣੇ ਪੈਣੇ ਆ,
ਸਿੰਘ ਫਸਾਉਣੇ ਪੈਣੇ ਆ। ਲਓ ਸਾਹਮਣੇ ਇਧਰਲੀ ਸਾਈਡ, ਬੱਲੇ ਬੱਲੇ, ਆਓ ਸਾਹਮਣੇ ਮੁੰਡਾ ਆਈ ਤੇ ਆਇਆ ਹੋਇਆ, ਅਣਥੱਕ ਜੱਫੇ ਲਾ ਰਿਹਾ, ਚੜੀ ਹੋਈ ਬਗਲ, ਚੜ ਗਿਆ ਅੱਠ ਦੀ ਪੁਲੀ ਦੇ ਬੜਾ। ਕਬੱਡੀ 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 ਕਬੱਡੀ, ਪਰ ਭੀਮ ਆ ਲਾ ਲਾ ਕੇ ਮਾਰ।
ਆਦ ਗੋਲੂ ਬਾਲ ਵਾਲਿਆ ਸਿਰਾ ਹੋ ਗਿਆ ਹੈ। ਲਓ ਸਾਹਮਣੇ ਸਿਰਾ ਹੋ ਗਿਆ ਵੀਰਾ, ਜਿਉਂਦਾ ਰਹਿ। ਲਓ ਟੱਕਰ ਫੇਰ ਡਾਕਟਰ ਮਹਿੰਦੀਆਂ ਵਾਲਾ ਹੈ, ਨਾਲ ਜੀਵਨ ਹੈ, ਸਾਰਾ ਪਿੰਡ ਹੈ ਜੀਵਨ ਦਾ। ਉਹ ਭੁੱਸਿਆਂ ਵਾਲੀ ਰੱਖ ਦੇ ਲਾਗੇ ਕਰਕੇ ਗੰਡੀ ਵਿੰਡ ਸਰਾ ਗੋਸ਼ਾ
ਗੋਸ਼ਾ, ਆਓ ਸਾਹਮਣੇ ਰੌਤਿਆਂ ਵਾਲਾ ਗੋਸ਼ਾ ਕਬੱਡੀ ਪਾ ਰਿਹਾ। ਫਰੰਦੀਪੁਰੀਆ ਜੱਟਾ ਹੋਇਆ ਮੂਰੇ ਕਰਾ ਦੇ, ਬਹਿ ਜਾ ਬਹਿ ਜਾ, ਮੇਲਾ ਬਣਾ ਦੇ, ਦੁਨੀਆ ਨਚਾ ਦੇ, ਹੋਇਆ ਮੇਲਾ ਬਣਾ ਦੇ, ਮੇਲਾ ਬਣਾ ਦੇ, ਮੇਲਾ ਬਣਾ ਦੇ। ਆਓ ਲੱਗਿਆ ਪਿਆ ਜ਼ੋਰ ਸਾਹਮਣੇ ਗੋਸ਼ਾ ਤਗੜੇ ਪਿੰਡ ਦਾ ਵਾਅਦਾ ਕਰਕੇ ਹੁਣ ਸਾਰੀ ਮੇਲਾ ਪ੍ਰਬੰਧਕ ਕਮੇਟੀ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਆ। ਲਓ ਗੁੱਡਾ ਭਮੋਈ ਵਾਲਾ ਕਬੱਡੀ ਪਾ ਰਿਹਾ। ਡਾਕਟਰਾ ਫੜਨਾ ਤੇ ਗੁੱਡਾ ਫੜ।
ਲੈ ਵੀ ਕਾਰਜ ਸਿਆ ਤਰਲੋਚਨ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸੁਪੁੱਤਰਾਂ ਦਾ ਧੰਨਵਾਦ। ਗੁੱਡਾ ਭੰਬੋਈ ਤੇ ਭੰਬੋਈ ਦੋ ਪਿੰਡ ਪ੍ਰਸਿੱਧ ਕੀਤੇ ਆ ਮੁੰਡੇ ਨੇ। ਪਰ ਸਾਹਮਣੇ ਸਫੀ, ਲਓ ਸਾਹਮਣੇ ਸਫੀ ਰਸ਼ੀਨ ਵਾਲਾ, ਸਫੀ ਰਸ਼ੀਨ ਵਾਲਾ, ਏ ਬੱਲੇ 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 ਧਰਤੀ ਪਰ ਸਾਹਮਣੇ ਨੰਬਰ
ਰਸ਼ੀਦ ਵਾਲਾ ਸ਼ਫੀ ਪਰ ਸਾਹਮਣੇ 500 ਦਾ ਸਿੰਮਾ ਕੈਨੇਡਾ ਸਰਦਾਰ ਕਾਜ ਸਿੰਘ ਜੀ ਐਲਾਨ ਕਰਾਉਂਦੇ ਆ, ਇੱਕੋ ਜੱਫਾ 500 ਦਾ। ਉਧਰ ਅੱਜ ਦੇ ਕਬੱਡੀ ਸ਼ੋਅ ਮੈਚ ਦੇ ਲਈ ਵੱਡੇ ਸਹਿਯੋਗ ਵਿੱਕੀ ਕੈਨੇਡਾ ਤੇ ਸਿੰਮਾ ਯੂਕੇ ਭਰਾ, ਇਹਨਾਂ ਭਰਾਵਾਂ ਵੱਲੋਂ ਹੈ, NRI ਭਰਾਵਾਂ ਦਾ ਸਤਿਕਾਰ ਹੈ। ਆਹੋ ਰਾਜੂ ਭਾਊ, ਲਓ ਸਾਹਮਣੇ ਇਧਰਲੀ ਸਾਈਡ ਨੌਜਵਾਨ
ਗੁਰਮੁਖ ਸਿੰਘ ਜੀ ਪੱਪੂ ਪ੍ਰਧਾਨ ਸਾਹਿਬ, ਸਰਵਣ ਸਿੰਘ ਯਾਰਕੀਆ ਸਾਹਿਬ, ਕਾਬਲ ਸਿੰਘ ਜੀ ਖਿਆਰੀਆ ਪਰਿਵਾਰ, ਨੰਬਰਦਾਰ ਅਜੀਤ ਸਿੰਘ, ਬਹੁਤ ਵੱਡੇ ਪਿਆਰ ਬਾਬੇ ਬਲੈਤ ਸ਼ਾਹ ਜੀ ਨੂੰ ਯਾਦ ਕਰਦੇ ਆ। ਭਰਾਵਾਂ ਨੇ ਵੱਡੇ ਪਿਆਰ ਭੇਜੇ ਆ। ਲਵੂ ਦੀ ਰੇਡ ਤੇ ਲਵੂ ਕਬੱਡੀ ਪਾ ਕੇ ਵਾਪਸ ਆਈ।
ਜਿਵੇਂ ਮਾਝੇ ਦੇ ਬੜੇ ਪ੍ਰਸਿੱਧ ਪਿੰਡ ਨੇ ਭੁਰਕਵਿੰਡ, ਚਾਟੀਵਿੰਡ, ਸੂਰਵਿੰਡ, ਆਓ ਗੱਲਾਂ ਪਊਗਣ ਸਾਹਿਬ ਦੀਆਂ ਮੇਰੇ ਮਿੱਤਰੋ। ਲਓ ਸਾਹਮਣੇ ਇਧਰਲੀ ਸਾਈਡ ਨੌਜਵਾਨ ਕਬੱਡੀ ਪਾ ਰਿਹਾ, ਇਧਰਲੀ ਸਾਈਡ ਨੰਬਰ ਰੇਡਰ ਦਾ। ਡਾਕਟਰਾਂ ਹੋ ਜਾ ਮੂਹਰੇ, ਹਾਸੀਆਂ ਖੇਡੀਆਂ ਦਾ ਗੱਲ ਨਹੀਂ ਬਣਨੀ, ਗੱਲ ਨਹੀਂ ਬਣਨੀ ਹਾਸੀਆਂ ਖੇਡੀਆਂ ਨਾਲ। ਹੱਥ ਪੈਰ ਮਾਰੇ ਤੋਂ ਨਹੀਂ ਬਣ ਜਾਂਦਾ ਕੋਈ ਡਰਾਈਵਰ ਗੱਡੀ ਦਾ। ਕੋਰਟ ਕਚਹਿਰੀ ਗੁੱਸਾ ਬੋਲੇ ਤੀਵੀਂ ਛੱਡੀ ਦਾ, ਲੌਂਗ ਰੋਡ ਤੇ ਟੈਲ ਬੋਲਦਾ ਵਧੀਆ ਗੱਡੀ ਦਾ। ਡੱਕ ਖੁੱਲੀ ਤੋਂ ਪਤਾ ਲੱਗ ਜਾਂਦਾ ਘਰ ਦੀ ਕੱਢੀ ਦਾ। ਸਭ ਚੀਜ਼ਾਂ ਨੂੰ ਕਰ ਦਿਓ ਪਾਸੇ, ਵੱਖਰਾ ਸਵਾਦ ਸਾਡੀ
ਆਓ ਬਾ ਖੇਡ ਕਬੱਡੀ ਦਾ ਵੱਖਰਾ ਸਵਾਦ, ਬਾ ਖੇਡ ਕਬੱਡੀ ਜੀਵਨ ਦੀ ਕਬੱਡੀ ਹੈ। 14 ਤਰੀਕ ਹੋਣੀ ਇਸੇ ਮਹੀਨੇ ਦੀ, ਤੁਰ ਪਿੰਡ ਦੀ ਧਰਤੀ ਤੇ ਵੱਡਾ ਖੇਡ ਮੇਲਾ ਆਵੇਗਾ। ਫਿਰ 16 ਤਰੀਕ ਨੂੰ ਮੂਸੇ ਪਿੰਡ ਦੀ ਧਰਤੀ ਤੇ ਲਓ ਘਾਂਗੇ ਵਾਲੇ ਗੁਰਵਿੰਦਰ ਨੇ ਆਉਣਾ ਹੈ। ਦੀ ਲਓ ਗੱਲਾਂ ਮੇਰੇ ਮਿੱਤਰੋ, ਸੰਦੀਪ ਦੋਦਿਆਂ ਵਾਲੇ ਦੇ ਚੱਲਣਗੀਆਂ ਜੇਕਰ ਹੋਣਗੇ ਉਹ ਬਾਬਾ ਬੁੱਢਾ ਕਲੱਬ ਰਮਦਾਸ ਦੀ ਟੀਮ ਦੇ। ਪਰ ਜੀਵਨ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਵਾਇਸ ਪੰਜਾਬ ਜਥੇਬੰਦੀ ਔਰ ਬਲਾਕ ਪ੍ਰਧਾਨ ਸਰਦਾਰ ਜੁਝਾਰ ਸਿੰਘ, ਜਵਾਹਰ ਸਿੰਘ ਮਾੜੀ ਕੰਬੋਕੇ, ਬਹੁਤ ਵੱਡੇ ਪਿਆਰ ਪਰ ਉਧਰਲੇ ਪਾਸੇ
ਇਧਰਲੀ ਸਾਈਡ, ਇਧਰਲੀ ਸਾਈਡ ਫਰੰਦੀਪੁਰੀਆ ਗੋਪੀ, ਇਹ ਗਵਾਂਢੀ ਪਿੰਡ ਦੇ ਸੁਰ ਸਿੰਘ ਤੇ ਫਰੰਦੀਪੁਰ। ਆਹ ਲੱਗਿਆ ਪਿਆ ਜ਼ੋਰ, ਬੱਲੇ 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 ਬੱਲੇ, ਆਇਓ ਮੇਰਾ ਰੱਬਾ।
ਹੈ ਨੌਜਵਾਨ ਦਾ ਚਾਰ ਨੇ ਸਾਹਮਣੇ, ਇੱਕ ਮਾਂ ਦੁਨੀਆ ਜੱਫਾ ਭਾਲਦੀ ਏ। ਕਮ ਏ ਕਮ ਏ ਕਮ ਏ ਕਮ ਏ ਕਮ ਏਕਮ ਫਤਾਹਪੁਰੀਆ, ਫਤਾਹਪੁਰੀਆ ਦੇ ਸਾਹਮਣੇ ਟੱਕਰ। ਏ ਆਵਾਜ਼ ਆਈ ਹੈ ਮਜ਼ੇ
ਆਪੇ ਵੱਜਦੇ ਆ ਥਾਪੀਆਂ ਨਹੀਂ, ਥਾਪੇ ਵੱਜਦੇ ਆ, ਸਾਡੇ ਕਹਿੰਦੇ ਨਹੀਂ ਆਪੇ ਵੱਜਦੇ ਆ, ਪਰ ਝਾਕਾ ਕਿਸੇ ਹੋਰ ਦਾ, ਪਟਾਕਾ ਕਿਸੇ ਹੋਰ ਦਾ। ਲਓ ਸਾਹਮਣੇ ਇਧਰਲੀ ਸਾਈਡ ਨੌਜਵਾਨ
ਫਿਲਮ ਤੋਂ ਵੀ ਵੱਡਾ ਮੈਚ ਹੈ।
ਓਏ ਸੁੱਖੀ ਆ ਗਿਆ ਅਲੀ ਕਾਲਿਆ।
ਆਓ ਪੈ ਗਿਆ ਰੌਲਾ ਰੱਪਾ, ਪੈ ਗਿਆ ਰੌਲਾ ਰੱਪਾ। ਸੰਦਲ ਲੈ ਵੀ ਵਪਾਰੀ ਸਾਹਿਬ ਜੇਕਰ ਹੋਣਗੇ, ਸੰਦਲ ਵਪਾਰੀ ਸਾਹਿਬ ਜੇਕਰ ਹੋਣਗੇ ਜ਼ਰੂਰ। ਸੁੱਖੀ ਦੀ ਕਬੱਡੀ ਹੈ, ਚਾਰ ਦੇ ਸਾਹਮਣੇ ਫਰੰਦੀਪੁਰੀਆ ਵੀ ਤਿਆਰ। ਏਕਮ ਫਤਾਹਪੁਰੀਆ ਲੱਗ ਗਿਆ ਪੱਟਾਂ ਨੂੰ, ਪੱਟ ਭਰ ਲਿਆ ਏ ਏਕਮ ਤੇ ਸੁੱਖੀ ਆ।
ਹਾਂ
ਆਏ ਹੋ ਮੇਰੇ ਰੱਬਾ, ਗੌਰ ਹੁੰਦੇ ਆ। ਮੈਂ ਕਿਹਾ ਭਾਜੀ 1000 ਹੀ ਦੇ ਦਿਓ। 1000 ਸਿੰਮਾ ਸਿੰਮਾ ਜਿਹੜੇ ਹੋਰ ਵੀ ਵੀਰਾਂ ਨੇ 500 ਲਾਇਆ ਸੀਗਾ ਉਹ ਵੀ ਦੇ ਦੇਣ।
ਸਿੰਮਾ ਯੂਕੇ 500 ਸੀਗਾ, ਸਿੰਮੇ ਯੂਕੇ ਵੱਲੋਂ 500 ਸੀਗਾ, ਉਹ 500 ਜਿਹਨੂੰ ਪੁੱਛਦਾ ਕਰ ਦਿਓ, ਇੱਕ ਜੱਫੇ ਦਾ 500 ਸੀਗਾ। ਹੁਣ ਕਿੰਨੀ ਮਾਇਆ ਲਗਾਉਣੀ ਹੈ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਉਧਰਲੇ ਪਾਸੇ, ਉਧਰਲੇ ਪਾਸੇ ਮੈਚ, ਮਾਹੌਲ ਗਰਮ।
ਅਗਲਾ ਜੱਫਾ ਫਿਊਚਰ।
ਵਾਹ ਵੀ ਜਾ, ਹੁਣ ਸਾਡਾ ਹੋਰ ਚੱਲਦੇ ਮੈਚ ਦਾ ਬਾਕੀ ਹੈ। ਸੰਧੇ ਵੀਰ ਹੋਣੀ, ਵਿੱਕੀ ਵੀਰ ਹੋਣੀ, ਸਤਿਕਾਰਯੋਗ ਵੀਰ ਜਿਉਂਦੇ ਰਹਿਣ, ਜਿਉਂਦੀ ਰਹੇ ਸੋਚੀ। ਮੇਲਾ ਪ੍ਰਬੰਧਕ ਕਮੇਟੀ ਲੋ ਹਰਪਾਲ ਕਾਲਵਾ ਪਿੰਡ ਹੈ ਮੁੰਡੇ ਦਾ, ਖਾਓ ਪੀਆ ਜਾ ਹੋ ਗਿਆ। ਦੀਪ ਦਬੁਰਜੀ ਵਾਲਾ ਹੱਸਦਾ, ਮੁਖੜੇ ਤੇ ਹਾਸਾ ਹੈ ਮੁੰਡੇ ਦੇ। ਲਓ ਸਾਹਮਣੇ ਪੁਆਇੰਟ ਖੇਡ ਮੇਲਾ ਹੋਣਾ ਫਿਰ 18 ਨੂੰ ਇਹ ਵੀ ਬਾਲੋਂ ਸਾਰਗਣੇ ਵਾਲੇ ਆ। ਫਰੰਦੀਪੁਰ ਦੀ ਧਰਤੀ ਤੇ ਤੇਰੀਆਂ ਛਾਲਾਂ ਵੱਜਣਗੀਆਂ। ਫਿਰ 21 ਤਰੀਕ ਨੂੰ ਨੂਰ ਦੀ ਤੇ 26 ਨੂੰ ਸਿੰਘਪੁਰੇ ਤੇ 30 ਸਤੰਬਰ ਮਾੜੀ ਮੇਘੇ ਵੀ ਮੇਲਾ ਹੋਣਾ ਹੈ।
ਬ੍ਰਹਮ ਗਿਆਨੀ ਸੱਚਖੰਡ ਵਾਸੀ ਬਾਬਾ ਬਾਜ ਸਿੰਘ ਜੀ ਔਰ ਧੰਨ ਧੰਨ ਸ਼ਹੀਦ ਬਾਬਾ ਸੰਤਾ ਸਿੰਘ ਸ਼ਹੀਦ, ਉਹਨਾਂ ਦੀ ਯਾਦ ਵਿੱਚ ਵੱਡਾ ਖੇਡ ਮੇਲਾ 30 ਸਤੰਬਰ 1500 ਨੂੰ ਪਿੰਡ ਮਾੜੀ ਮੇਘੇ ਦੇ ਵਿੱਚ ਖੇਡਿਆ ਜਾਣਾ। ਜਥੇਦਾਰ ਬਾਬਾ ਹਰਪਾਲ ਸਿੰਘ ਜੀ ਖੁੱਲੇ ਸੱਦੇ ਪੱਤਰ ਲਾ ਰਹੇ ਤੇ ਭਾਊ ਸਾਡੀ ਮਾਂ ਖੇਡ ਕਬੱਡੀ ਦਾ ਬੜਾ ਵਧੀਆ ਮੰਨ ਲਓ ਖੁੱਲੇ ਸੱਦੇ ਪੱਤਰ ਲੈ ਕੇ ਆਇਆ। ਵੱਡੀਆਂ ਟੀਮਾਂ ਖੇਡ ਰਹੀਆਂ 1500 ਨੂੰ, ਪਰ ਵੇਖੋ ਸਾਹਮਣੇ, ਵੇਖੋ ਸਾਹਮਣੇ ਫਰੰਦੀਪੁਰੀਆ ਹਿੰਮਤ।
ਏਕਮ ਦੇ ਜੱਫੇ ਪਰ 500 ਬੋਲਿਆ ਸੀ ਵੀਰਾਂ ਨੇ,
ਉਹ ਸਿਰਫ 500 ਏਕਮ ਦੇ ਜੱਫੇ ਸੀਗਾ ਤੇ 1000 ਦਾ ਜੱਫਾ ਫਰੰਦੀਪੁਰੀਏ ਗੋਪੀ ਦਾ ਸੀਗਾ। ਉਹ ਚਾਹੇ ਤੁਸੀਂ ਲਾਈਵ ਦੇਖ ਲਿਓ, 1000 ਦਾ ਜੱਫਾ ਜਿਹੜਾ ਫਰੰਦੀਪੁਰੀਏ ਗੋਪੀ ਦਾ ਸੀਗਾ।
ਪਰ ਥੋੜਾ ਕੁ ਚੱਲਦਾ ਮੈਚ ਹਜੇ ਬਾਕੀ ਹੈ। ਟਰਾਲੀਆਂ ਉਸੇ ਤਰ੍ਹਾਂ ਲੱਦੀਆਂ, ਉਸੇ ਤਰ੍ਹਾਂ ਟਰਾਲੀਆਂ ਲੱਦੀਆਂ ਪਈਆਂ ਸੰਗਤ ਜੀ। ਮਾੜੀ ਕੰਬੋਕੇ ਦੀ ਧਰਤੀ ਹੈ, ਪੀਰ ਬਾਬਾ ਬਲੈਤ ਸ਼ਾਹ ਦੀ ਦਾ ਇਹ ਸਾਲਾਨਾ ਦੂਸਰੇ ਦਿਨ ਦਾ ਧਾਰਮਿਕ ਜੋੜ ਮੇਲਾ ਹੁਣ ਖੇਡ ਮੇਲਾ ਖੇਡਿਆ ਜਾ ਰਿਹਾ ਹੈ। 8 ਵਜੇ ਹੋਏ ਹੈ, ਸੰਗਤ ਦੂਰ ਦਰਾਡੇ ਤੋਂ ਚੱਲ ਕੇ ਆਈ ਹੈ ਮੇਰੇ ਮਿੱਤਰੋ। ਲਓ ਸਾਹਮਣੇ ਨੌਜਵਾਨ ਭੀਮ ਸੁਰਸਕੀਆ ਨੱਚਦਾ ਕਬੱਡੀ ਦਾ ਅੰਗਿਆਰ ਤੇ ਹਰਪਾਲ ਨੌਜਵਾਨ।
ਹਰੇ ਪਾੜਾ ਸੂਰਜ ਮਕਾ ਕੇ ਪੰਧ ਲੈਂਦਾ ਜਾਵੇ ਹੇਠ ਨੂੰ। ਇਸ ਵੇਲੇ ਕਿਹੜਾ ਜੱਟ
ਮਾਰਦੇ ਆ ਖੇਤ ਨੂੰ ਕਰਸ਼ੀ ਉੱਥੇ ਰੱਖਿਆ ਸ਼ੌਕੀਨ ਦਾ
ਕੜਛੀ ਦਾ ਵੱਖਰਾ ਸਵਾਦ ਬਹਿ ਕੇ
ਮੋਟਰ ਤੇ ਪੀਣ ਦਾ, ਪਰ ਸਾਹਮਣੇ ਟੱਚ ਡਬਲ ਨੰਬਰ ਰੇਡਰ ਦਾ। ਬਹੁਤ ਵੱਡੇ ਪਿਆਰ ਨੇ, ਆਸ਼ੀਰਵਾਦ ਨੇ ਪੰਜਾਬ ਸਿੰਘ ਮਾੜੀ ਕੰਬੋਕੇ, ਭਗਵੰਤ ਸਿੰਘ ਜੀ ਚੇਅਰਮੈਨ ਸਾਹਿਬ, ਗੁਰਦੇਵ ਸਿੰਘ ਜੀ ਦੂਰ ਦੀ ਕਬੱਡੀ, ਉੱਧਰਲੇ ਪਾਸੇ ਕਬੱਡੀ ਕਬੱਡੀ ਕਬੱਡੀ। ਫਰੰਦੀਪੁਰੀਆ ਗੋਪੀ ਹੋ ਗਿਆ ਮੂਹਰੇ, ਫਰੰਦੀਪੁਰੀਆ ਗੋਪੀ ਹੋ ਗਿਆ ਮੂਹਰੇ ਮੇਰੇ ਮਿੱਤਰ।
ਗੋਸ਼ਾ ਤੇ ਰੌਂਤੇ ਵਾਲਾ।
ਗੋਸ਼ਾ ਰੌਂਤੇ ਪਿੰਡ ਦੇ ਗੋਸ਼ੇ ਦਾ ਆਹ ਵੱਜਦੀਆਂ ਧੌਣਾ ਆ ਆ ਆ ਆਇਓ ਮੇਰੇ ਨਾਲ ਚੱਕ ਮਾਈਕ ਜੀਵਨ ਕਬੱਡੀ ਪਾ ਰਿਹਾ।
ਲਓ ਜੀਵਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਖਾਰੇ ਪਿੰਡ ਵਾਲਾ। ਵੱਡਾ ਮਾਨ ਤੇ ਸਨਮਾਨ ਪਿਛਲੇ ਸਾਲ ਜਿਹੜਾ ਮੋਟਰਸਾਈਕਲ ਦੇ ਨਾਲ ਮੇਰੇ ਮਿੱਤਰੋ ਗਿੱਲਪਾਂ ਦੀ ਧਰਤੀ ਤੇ ਆ ਨੌਜਵਾਨ ਹੋਇਆ। ਇਧਰਲੀ ਸਾਈਡ ਡਾਕਟਰ ਆਹ ਨੌਜਵਾਨ ਮਿਆਦੀਆਂ ਕਲਾਂ ਵਾਲਾ ਕੋਸ਼ਿਸ਼ ਕਰ ਰਿਹਾ। ਨੰਬਰ ਆ ਜੀਵਨ ਵੱਖਰੇ ਕੀ
ਸੁੱਖੀ ਆ ਗਿਆ ਹੁਣ ਪਰ ਕਬੱਡੀ ਬੋਲ ਲੈਂਦੇ ਹੋ। ਸੁਖੀ ਸੁਖੀ ਅਲੀ ਕੇ ਪਿੰਡ ਰਾਜਨ ਗੰਡੀਵਿੰਡ ਰਾਜਨ ਗੰਡੀਵਿੰਡ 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 ਤੇ ਟੱਕਰ ਅਲੀ ਕੇ ਵਾਲੇ ਸੁਖੀ ਦੇ ਨਾਲ।
ਉਹ ਘੇਰੇ ਬੰਨਿਓ ਇੱਕੋ ਜਿਹਾ ਪਤੰਦਰ ਨੂੰ। ਲਓ ਸਾਹਮਣੇ ਇਧਰਲੀ ਸਾਈਡ
ਸੰਦੀਪ ਸਿੰਘ ਸਰਪੰਚ ਸਾਹਿਬ, ਅੱਜ ਦਾ ਮੈਚ ਸ਼ੋਲੇ ਫਿਲਮ ਤੋਂ ਵੀ ਵੱਡਾ ਬਣ ਗਿਆ।
ਵਧਾਈ ਦੇ ਪਾਤਰ ਸਮੁੱਚੀ ਮੇਲਾ ਪ੍ਰਬੰਧਕ ਕਮੇਟੀ। ਆ ਵੇਖੋ ਚਿੱਟੀ ਤਿੱਤਰੀ ਕਮਾਦੋਂ ਨਿਕਲੀ ਉੱਡਦੀ ਨੂੰ ਬਾਜ ਪੈ ਗਿਆ। ਦੇਖਣ ਦੇ ਲਈ ਪੁੱਜੀ ਹੈ ਦੁਨੀਆ, ਏਕਮ ਨੂੰ ਦੇਖਣ ਦੇ ਲਈ ਪੁੱਜੀ ਹੈ। ਹੁਣ ਜੇ ਟੱਕਰ ਏਕਮ ਦੇ ਨਾਲ ਹੋ ਜਾਵੇ ਤੇ ਗੱਲ ਵੱਖਰੀ ਹੋ ਜਾਣੀ ਹੈ। ਟੱਕਰ ਏਕਮ ਦੇ ਨਾਲ ਹੋ ਜਾਵੇ, ਪਰ ਸਾਹਮਣੇ ਇਧਰਲੀ ਸਾਈਡ ਨੌਜਵਾਨ
ਰਾਜਨ ਗੰਡੀ ਵਿੰਡੀਆਂ ਟਰਾਈ ਕੀਤੀ ਹੈ। ਬਾਹ ਵੀ ਦੀਪ ਪਾਸ ਹੈ ਕਬੱਡੀ। ਐਬ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦੇ ਉਹ ਸੁੱਕ ਜਾਂਦੇ ਵਾਂਗ ਕਾਨਿਆਂ ਦੇ, ਕੁਝ ਸੁੱਕ ਜਾਂਦੇ ਕੁਝ ਮੁੱਕ ਜਾਂਦੇ, ਰਹਿੰਦੇ ਮਾਰ ਲੈਂਦੇ ਲੋਕੀ ਨਾਲ ਤਾਨਿਆਂ ਦੇ। ਬੱਜੇ ਇਸ਼ਕ ਦੇ ਨਹੀਂ ਛੁੱਟਦੇ ਵਿਧੀ ਜਾਂਦਾ, ਉਹ ਕੈਦੀ ਛੁੱਟ ਜਾਂਦੇ ਜੇਲ੍ਹ ਖਾਨਿਆਂ ਦੇ। ਲਓ ਰਾਜੂ ਭਾਊ ਕਾਂਗੇ ਵਾਲਾ ਇਹ ਆਹ ਧਰਦੇ ਆ ਪਾ ਗਿਆ ਭੰਗੜਾ।
ਆ ਉਹ ਪੈਂਦੇ ਬਿਨਾਂ ਢੋਲ ਖੜ ਖੜ ਕੇ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਟੋਟੇ ਜੜ ਜੜ ਕੇ। ਲਓ ਸਾਹਮਣੇ ਇਧਰਲੀ ਸਾਈਡ ਨੌਜਵਾਨ ਬਿੰਦੂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਛੰਨਾ ਵਾਲੇ ਸੋਨੀ ਦਾ ਵੀ ਕੈਮਰਾ ਫੋਕਸ ਹੈ। ਬੋਲਾਂ ਦੇ ਵਣਜਾਰੇ ਨੂੰ ਵੱਡੀ ਮੁਬਾਰਕਬਾਦ ਹੈ। ਰਾਣੇ ਸਿੰਘਪੁਰੀਏ ਦਾ ਵੱਡਾ ਮਾਨ ਤੇ ਸਨਮਾਨ ਹਰਪ੍ਰੀਤ ਹਰ ਕੁਰੇਸ਼ੀਆ ਤੇ ਨਾਲ ਸਾਡੇ ਜਰਮਨ ਸਿੰਘ ਜੀ ਇੰਗਲੈਂਡ ਤੇ ਜੋਸ਼ੀ ਇੰਗਲੈਂਡ, ਨਗਦ ਰਾਸ਼ੀ ਦੇ ਨਾਲ ਵੱਡੇ ਮਾਨ ਸਨਮਾਨ ਤੇ ਸੋਨੇ ਦੀ ਮੁੰਦਰੀ ਦੇ ਨਾਲ ਵੱਡੇ ਮਾਨ ਸਨਮਾਨ 26 ਸਤੰਬਰ ਨੂੰ ਹੋਣੇ ਆ ਮੇਰੇ ਮਿੱਤਰੋ। ਆਓ ਵੇਖੋ ਯਾਰ ਇਧਰਲੀ ਸਾਈਡ ਹਰਪਾਲ ਸਿਰਾ ਕਰਵਾ ਗਿਆ,
ਸਿਰਾ ਕਰਵਾ ਗਿਆ ਕਾਰਜ ਸਿਆ।
ਭਾਜੀ ਵੱਡਾ ਲਾਤੇ ਸਿੰਮਾ ਯੂਕੇ ਏਕਮ ਬਤਾਪੁਰੀ ਦਾ ਇੱਕੋ ਜੱਫਾ 1000 ਦਾ ਸਰਦਾਰ ਕਾਰਜ ਸਿੰਘ।
ਦੋ ਦੋ ਕਬੱਡੀਆਂ ਬਾਕੀ ਰਹਿ ਗਈਆਂ, ਭਾਵੇਂ ਵਧਾ ਲਓ, ਭਾਵੇਂ ਵਧਾ ਲਓ ਸਰਦਾਰ ਸਰਵਰ ਸਿੰਘ, ਤੁਹਾਡੀ ਜਿਵੇਂ ਇੱਛਾ ਹੈ। ਲਓ ਨੌਜਵਾਨ ਗੁੱਡਾ ਭੰਬੋਈ ਤੇ ਭੰਬੋਈ ਦੋ ਪਿੰਡ ਪ੍ਰਸਿੱਧ ਕੀਤੇ ਆ ਮੁੰਡੇ ਨੇ, ਪਰ ਬਾਜੇ ਖਾਨੇ ਵਾਲੇ ਮੁੰਡੇ ਨੇ ਟਰਾਈ ਕੀਤੀ ਹੈ।
ਝਾਤ ਮਾਰ ਕੇ ਵੇਖੋ ਗੁਰਮੁਖ ਸਿੰਘ ਜੀ ਪੱਪੂ ਪ੍ਰਧਾਨ, ਝਾਤ ਮਾਰ ਕੇ ਵੇਖੋ ਜਿਵੇਂ ਦੁਨੀਆ ਆਈ ਸੀ ਉਵੇਂ ਦੁਨੀਆ ਬੈਠੀ ਹੋਈ ਹੈ। ਦੁਨੀਆ ਖੜਕਾ ਦੜਕਾ ਭਾਲਦੀ ਹੈ, ਕਿਹਨੂੰ ਸੱਦ ਲਿਆ ਉਹਨੇ, ਓਏ ਕਿਹਨੂੰ ਸੱਦ ਲਿਆ? ਆਪ ਇਸ਼ਾਰੇ ਕੀਤੇ ਆ ਫਰੰਦੀਪੁਰੀਏ ਗੋਪੀ ਨੇ।
ਗੋਸ਼ਾ ਗੋਸ਼ਾ
ਗੋਸ਼ਾ ਰੌਂਤੇ ਵਾਲਾ ਕਬੱਡੀ ਪਾਵੇਗਾ। ਲਓ ਸਾਹਮਣੇ ਏਕਮਾ
ਹਾਂ, ਔਰ ਉਹ ਨਿਸ਼ਾਨ ਉਹ ਕਹਿੰਦਾ ਨੱਕ ਦੀ ਸਿਹਤ ਨੂੰ ਸਾਹਮਣੇ ਆ ਜਾਓ।
ਸਿੱਧੇ, ਨੱਕ ਦੀ ਸਿਹਤ ਨੂੰ ਸਿੱਧੇ ਕੀਤੇ ਏਕਮਾ ਕਹਦੇ ਉਸਤਾਦ ਨੂੰ। ਉਸਤਾਦ ਤੇ ਚੇਲੇ ਦੀ ਜੋੜੀ ਬੜੀ ਪ੍ਰਸਿੱਧ ਹੈ, ਮਾਝੇ ਦੇ ਮੇਲਿਆਂ ਦੀ ਸ਼ਾਨ ਹੈ। ਗੱਲਾਂ ਵੱਡੇ ਵੱਡੇ ਕਬੱਡੀ ਕੱਪਾਂ ਦੀਆਂ। ਲਓ ਸਾਹਮਣੇ ਏਕਮ ਬਤਾਪੁਰੀਏ ਦਾ ਨਾਮ ਗੀਤਾਂ ਦੇ ਵਿੱਚ ਗੂੰਜਿਆ, ਪਰ ਇਹ ਕੌਣ ਹੈ? ਇਹ ਕਾਲਵਾਂ ਦਾ ਹਰਪਾਲ ਕੱਟਦਾ ਪਿਆ ਪੈਣਾ, ਉਹ ਢਾਹ ਕੇ ਬਹਿ ਗਿਆ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ
ਉਹ ਜੇ ਮਰਜ਼ੀ ਆਇਆ, ਆਇਆ ਗੋਡਿਆਂ ਤੇ ਹੀ ਹੈ। ਦੀ ਕਬੱਡੀ ਹੈ, ਖਾਰਾ ਪਿੰਡ ਹੈ ਜੀਵਨ ਦਾ, ਚਾਰ ਜਾਫੀਆਂ ਤੇ ਧਾਵਾ ਬੋਲਿਆ ਹੋਇਆ। ਜੇ ਲਾਸਟ ਕਬੱਡੀ ਸੁੱਖੀ ਦੀ ਪੈ ਜਾਏ ਭੀਮ, ਗੱਲਾਂ ਵੱਖਰੀਆਂ, ਭੀਮ ਵੀ ਤਿਆਰ। ਲੋ ਢੇਲੇ ਦਾ ਬਘੇਲੇ ਦਾ ਚੱਲਿਆ ਚੇਲਾ ਬਲਕਾ, ਪਰ ਉਸ ਪਾਸੇ ਕੀ ਬਣ ਗਿਆ? ਇਹ ਡਾਕਟਰ
ਮਹਿੰਦੀਆਂ ਵਾਲੇ ਤੇ ਜੀਵਨ। ਲਓ ਜੀਵਨ ਵੀ ਭੰਗੜੇ ਪਾ ਗਿਆ। ਬਾਕੀਆਂ ਭੀਮ ਅੱਜ ਦੇ ਮੇਲੇ ਦੀ ਲਾਸਟ ਕਬੱਡੀ ਪਾ ਰਿਹਾ। ਦਰਸ਼ਕ ਵੀਰੋ, ਜਾਂਦੇ ਜਾਂਦੇ ਲਲਕਾਰਾ
ਵੱਜਣਗੇ, ਵੱਜਣਗੇ, ਵੱਜਣਗੇ,
ਵੱਜਣਗੇ, ਜਿੱਬ, ਜਿੱਬ, ਜਿੱਬ ਕੱਢ ਕੇ ਫੱਟੇ 'ਚ ਕਿੱਲ ਕੱਢ ਕੇ।
ਭੀਮ ਦੋ ਸਾਹਮਣੇ
ਉਹ ਜਿੱਬ ਕੱਢ ਕੇ ਫੱਟੇ 'ਚ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੱਟ ਮਿੱਤਰੋ। ਰਾਜੇ ਖੇਲੇ ਮੈਚ ਦਾ ਵੀ ਸਿਰਾ ਹੋ ਗਿਆ ਜੀ, ਝੜਕੀ ਹੋ ਗਈ। ਸਤਿ ਸ੍ਰੀ ਅਕਾਲ। ਕੱਲ੍ਹ ਦੇ ਦਿਨ ਫੇਰ ਇਸੇ ਧਰਤੀ ਦੇ ਛੋਟੇ ਬੱਚਿਆਂ ਦਾ ਸ਼ੋਅ ਮੈਚ ਜਿਹੜਾ ਕਰਵਾਇਆ ਜਾਣਾ ਹੈ। ਪੁਰੀਏ ਭਿੰਦੇ ਉਹਨਾਂ ਦੀ ਟੀਮ ਦੇ ਨੰਬਰ ਨੇ 1, ਬਤਾਪੁਰੀਏ ਦੀ ਟੀਮ ਦੇ ਨੰਬਰ ਨੇ 43। ਤੇ ਦਬੁਰਜੀ ਬੰਦੇ ਦੀਪ ਨੇ ਜਿਹੜੀ ਟੀਮ ਸਪਾਂਸਰ ਕੀਤੀ, ਜਿਹੜੀ ਟੀਮ ਲੈ ਕੇ ਦੀਪ ਪੁੱਜਿਆ, ਗੌਰਵ ਚੀਮੇ ਉਹਨਾਂ ਦੀ ਟੀਮ ਦੇ ਨੰਬਰ ਨੇ 44.5। ਡੇਢ ਕੁ ਨੰਬਰ ਤੇ ਟੀਮ ਜਿਹੜੀ ਜੇਤੂ ਰਹੀ ਹੈ। 43
ਇੱਕ ਨੰਬਰ ਤੇ ਜਿੱਤ ਹਾਰ ਹੋਈ ਹੈ। ਪਿਆਰੀ ਸਾਧ ਸੰਗਤ ਜੀ, ਬਹੁਤ।